ਹੁਣ ਗੱਲ ਕਰਦੇ ਹਾਂ ਉਸ ਮੁੱਦੇ ਦੀ ਜਿਹੜਾ ਮੁੱਦਾ ਖਾਸਾ ਸੁਰਖੀਆਂ ਦੇ ਵਿੱਚ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੁਰਖੀਆਂ ਦੇ ਵਿੱਚ ਹੋ ਸਕਦਾ ਹੈ, ਤੇ ਉਹ ਮੁੱਦਾ ਹੈ Land Pooling Scheme ਦਾ। ਦਰਅਸਲ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਇੱਕ ਨਵੀਂ ਦਿਸ਼ਾ ਤੇ ਇੱਕ ਨਵੀਂ ਦਸ਼ਾ ਦੇਣ ਦੇ ਲਈ ਅਸੀਂ Land Pooling Scheme ਲੈ ਕੇ ਆਏ ਹਾਂ ਔਰ ਉਸ ਸਕੀਮ ਦੇ ਤਹਿਤ ਅਸੀਂ ਕਿਸਾਨਾਂ ਤੋਂ ਜ਼ਮੀਨ ਲਵਾਂਗੇ, ਉਹਨਾਂ ਨੂੰ ਰਿਹਾਇਸ਼ੀ ਪਲਾਟ ਵੀ ਦਾਂਗੇ, ਉਹਨਾਂ ਨੂੰ ਸ਼ਾਪਿੰਗ ਪਲਾਟ ਵੀ ਦਾਂਗੇ, ਪੈਸੇ ਵੀ ਦਿਆਂਗੇ ਔਰ ਅਸੀਂ ਸਾਰੀ ਉਹ ਜ਼ਮੀਨ ਲੈ ਕੇ ਉਸ ਨੂੰ ਪ੍ਰਮੋਟਰ ਨੂੰ ਵੇਚਾਂਗੇ, ਉਸ ਨੂੰ ਅਸੀਂ ਡਿਵੈਲਪ ਕਰਾਂਗੇ, ਉਸ ਤੋਂ ਬਾਅਦ ਉਸ ਨੂੰ ਵੇਚਾਂਗੇ, ਜਿਹਦੇ ਨਾਲ ਕਿਸਾਨ ਨੂੰ ਵੀ ਪੈਸੇ ਮਿਲਣਗੇ ਔਰ ਉਸ ਦੇ ਉੱਤੇ ਜਿਹੜਾ ਰਿਹਾਇਸ਼ੀ ਪਲਾਟ ਜਾਂ ਮਕਾਨ ਬਣਨਗੇ ਉਹ ਅਸੀਂ ਉਹਨਾਂ ਲੋਕਾਂ ਨੂੰ ਦਾਂਗੇ ਜਿਹੜੇ ਲੋਕ ਮਕਾਨ ਖਰੀਦ ਨਹੀਂ ਸਕਦੇ। ਜਦਕਿ ਕਿਸਾਨ ਭਾਈਚਾਰਾ, ਵਿਰੋਧੀ ਧਿਰਾਂ ਜਿਹੜੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਇਸ ਦਾ ਡਟ ਕੇ ਵਿਰੋਧ ਕਰ ਰਹੀਆਂ ਨੇ। ਉਹ ਕਹਿ ਰਹੀਆਂ ਨੇ ਸ਼ਹਿਰੀ ਵਿਕਾਸ ਜਾਂ ਖੇਤੀ ਵਿਨਾਸ਼, ਇਹ ਸਭ ਤੋਂ ਵੱਡਾ ਸਵਾਲ। ਸਰਕਾਰ ਦੀ Land Pooling Scheme ਦਾ ਲਗਾਤਾਰ ਵਿਰੋਧ ਕਰ ਰਹੀਆਂ ਨੇ। ਕਿਸਾਨ ਜਥੇਬੰਦੀਆਂ ਤੇ ਵਿਰੋਧੀ ਸਿਆਸੀ ਪਾਰਟੀਆਂ ਇਕੱਠੀਆਂ ਨੇ ਇਸ ਮੁੱਦੇ ਤੇ। ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਦਾ 1 ਇੰਚ ਵੀ ਅਸੀਂ ਅਕਵਾਇਰ ਨਹੀਂ ਹੋਣ ਦੇਵਾਂਗੇ, ਇਹ ਕਿਸਾਨ ਜਥੇਬੰਦੀਆਂ ਵੀ ਕਹਿ ਰਹੀਆਂ ਨੇ। ਕਿਸਾਨਾਂ ਤੇ ਸਿਆਸੀ ਪਾਰਟੀਆਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ 15 ਜੁਲਾਈ ਤੋਂ Ludhiana ਵਿਖੇ ਵੱਡੇ ਸੰਘਰਸ਼ ਦਾ ਐਲਾਨ ਕੀਤਾ ਕਿ ਵੱਡਾ ਸੰਘਰਸ਼ ਹੈ ਜਿਹੜਾ ਉਹ ਵਿੱਢਿਆ ਜਾਏਗਾ, ਜਦ ਤੱਕ ਨੀਤੀ ਰੱਦ ਨਹੀਂ ਹੁੰਦੀ ਉਦੋਂ ਤੱਕ ਅਸੀਂ ਡਟੇ ਰਹਾਂਗੇ। ਭਾਜਪਾ ਨੇ ਵੀ Land Pooling Scheme ਉੱਤੇ ਸਖਤ ਇਤਰਾਜ਼ ਜਤਾਇਆ ਔਰ ਜ਼ਮੀਨ ਐਕਵਾਇਰ ਕਰਨ ਤੋਂ ਪਹਿਲਾਂ ਕਿਤੇ ਵੀ ਕੋਈ ਨੋਟਿਸ ਨਹੀਂ ਦਿੱਤਾ, ਨਾ ਕੋਈ ਕਿਸੇ ਕਿਸਾਨ ਜਥੇਬੰਦੀ ਨਾਲ ਸਲਾਹ ਕੀਤੀ ਹੈ, ਇਸ ਕਰਕੇ ਇਸ ਦਾ ਵਿਰੋਧ ਹੋ ਰਿਹਾ ਹੈ। ਜਦਕਿ ਸਰਕਾਰ ਇਹ ਕਹਿ ਰਹੀ ਹੈ ਕਿ ਇਹ ਜਿਹੜੀ ਸਕੀਮ ਹੈ ਇਹ ਕਿਸਾਨਾਂ ਦੇ ਹੱਕ ਹਕੂਕ ਦੀ ਸਕੀਮ ਹੈ। ਅੱਜ ਵੀ ਪ੍ਰੈਸ ਕਾਨਫਰੰਸ ਸਰਕਾਰ ਵੱਲੋਂ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਫਿਰ ਇਹ ਦੁਹਰਾ ਰਹੇ ਹਾਂ ਕਿ ਕਿਸਾਨ ਆਪਣੀ ਜ਼ਮੀਨ ਦੇਣ ਜਾਂ ਨਾ ਦੇਣ ਇਹ ਉਹਨਾਂ ਦੀ ਇੱਛਾ ਹੈ, ਜ਼ਬਰਦਸਤੀ ਨਹੀਂ ਕੀਤੀ ਜਾਏਗੀ। ਜਦਕਿ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਹੋਰ ਜਿਹੜੇ ਮਾਹਰ ਨੇ ਉਹ ਕਹਿੰਦੇ ਨੇ ਕਿ ਜਿਹੜੀ ਇਹ ਸਕੀਮ ਹੈ, ਜਿਹੜਾ ਇਹ ਐਕਟ ਹੈ, ਐਕਟ ਦੇ ਵਿੱਚ ਇਹ ਪ੍ਰੋਵੀਜ਼ਨ ਹੈ, ਜੇ ਸਰਕਾਰ ਚਾਹੇ ਤਾਂ ਜ਼ਬਰਦਸਤੀ ਵੀ ਜ਼ਮੀਨ ਲੈ ਸਕਦੀ ਹੈ। ਨਛੱਤਰ ਸਿੰਘ ਬੈਦਵਾਨ ਸਾਹਿਬ ਮੇਰੇ ਨਾਲ ਮੌਜੂਦ ਨੇ, ਖੇਤੀ ਮਾਹਰ ਨੇ ਔਰ ਬੜੇ ਚੰਗੇ ਤਰੀਕੇ ਨਾਲ ਜਾਣਦੇ ਨੇ ਸਰਕਾਰ ਦੀਆਂ ਸਾਰੀਆਂ ਸਕੀਮਾਂ ਨੂੰ। ਬੈਦਵਾਨ ਸਾਹਿਬ, ਤੁਸੀਂ ਲਗਾਤਾਰ ਜਾਂ ਤੁਹਾਡੇ ਸਹਿਯੋਗੀ ਲਗਾਤਾਰ ਇਹ ਕਹਿੰਦੇ ਰਹੇ ਕਿ ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਰਹੀ, ਖੇਤੀ ਦੇ ਵਿੱਚ ਲਗਾਤਾਰ ਨੁਕਸਾਨ ਝੱਲਣ ਨੂੰ ਮਿਲ ਰਿਹਾ। ਜੇ ਅਜਿਹੇ ਦੇ ਵਿੱਚ ਸਰਕਾਰ ਇੱਕ ਵਿਕਲਪ ਲੈ ਕੇ ਆਈ ਹੈ, ਸਰਕਾਰ ਇੱਕ ਨਵਾਂ ਆਪਸ਼ਨ ਤੁਹਾਡੇ ਵਾਸਤੇ ਲੈ ਕੇ ਆਈ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ ਕਬੂਲ ਹੋਣਾ ਚਾਹੀਦਾ ਸਗੋਂ?
ਗੱਲ ਇਹ ਹੈ ਜੀ ਕਿ ਖੇਤੀ ਦੇ ਨਾਲ ਅਸੀਂ ਪੁਸ਼ਤਾਂ ਤੋਂ ਕਰਦੇ ਆ ਰਹੇ ਹਾਂ, ਉਪਜੀਵਕਾ ਸਾਡੀ ਬਣੀ ਹੋਈ ਹੈ।
ਜੀ
ਫਰਜ਼ ਕਰੋ ਇਹ ਸਾਨੂੰ ਦੇ ਦਿੰਦੇ ਹੈਗੇ ਤਾਂ ਇੱਕ ਕਨਾਲ ਦੇ ਵਿੱਚ ਇੱਕ ਕਿੱਲੇ ਵਾਲਾ ਖੇਤੀ ਕਰ ਲੇਗਾ, ਕਿਆ ਕਰ ਲੇਗਾ, ਜਾਂ ਰਿਹਾਇਸ਼ ਦੇ ਲਈ ਵੀ ਉਹਨੂੰ ਪੈਸੇ ਚਾਹੀਦੇ ਹੈ ਤੇ ਸ਼ਾਪਿੰਗ ਵਾਸਤੇ ਉਹਨੂੰ ਬਿਜ਼ਨਸ ਵਾਸਤੇ ਤਜਰਬਾ ਹੋਣਾ ਚਾਹੀਦਾ ਹੈ।
ਜੀ
ਬਿਨਾਂ ਤਜਰਬੇ ਤੋਂ ਕਿਵੇਂ ਕੋਈ ਕੰਮ ਕਰ ਸਕਦਾ?
ਹੂੰ
ਕਿਸੇ ਬੰਦੇ ਨੂੰ ਤੁਸੀਂ ਖੇਤੀ ਤੋਂ ਉਠਾ ਕੇ ਅੱਜ ਮਕਾਨ ਦੇ ਦਿਓ, ਛੱਤਣ ਨੂੰ ਉਹਦੇ ਕੋਲ ਪੈਸੇ ਨਹੀਂ।
ਹੂੰ ਹੂੰ ਹੂੰ
ਇੱਕ ਪਹਿਲੀ ਜਿਹੜੀ ਪਾਲਿਸੀ ਬਣੀ ਸੀ, ਉਹਦੇ ਵਿੱਚ ਦੋ ਪਲਾਟ ਬੰਦਾ ਲੈ ਸਕਦਾ ਸੀ ਆਪਣੇ ਛੋਟੇ ਏਰੀਏ ਦੀ, ਇੱਕ ਨੂੰ ਉਹ ਵੇਚ ਦਿੰਦਾ ਸੀ, ਦੂਏ ਦੇ ਨਾਲ ਛੱਤ ਲੈਂਦਾ ਸੀ।
ਜੀ।
ਹੁਣ ਇਹਨਾਂ ਨੇ ਜਿਹੜੀ ਨਵੀਂ ਪਾਲਿਸੀ ਹੈ, ਉਹ ਬਦਲ ਕੇ ਇੱਕੋ ਪਲਾਟ ਕਰਤਾ। ਜਦ ਪੈਸਾ ਕੋਲ ਹੈ ਨਹੀਂ ਤੇ ਉਹਨੂੰ ਛੱਤੂਗਾ ਕਿਵੇਂ?
ਹੂੰ
ਜਿਹੜੇ ਛੋਟੇ ਬੰਦੇ ਸੀਗੇ, 3 ਕਨਾਲ ਤੱਕ ਉਹਦੀ ਜਿਹੜੀ ਸ਼ਾਪ ਕਮ ਫਲੈਟ ਜਾਂ ਕੋਈ ਵਪਾਰਕ ਉਹਨੂੰ ਦੁਕਾਨ ਵਗੈਰਾ ਦੇਣੀ ਸੀ, ਉਹ ਬੰਦ ਕਰਤੀ।
ਹੂੰ ਜੀ।
ਉਹ ਬੰਦਾ ਕਿਆ ਕਰੇਗਾ? ਜਿਹੜੇ ਛੋਟੇ ਬੰਦੇ ਸੀ, ਅੱਗੇ ਜਿਹੜੀ ਪਹਿਲੀ ਪਾਲਿਸੀ ਸੀ, 4.5 ਸਾਲ ਅਸੀਂ ਉਹਦਾ ਸੰਘਰਸ਼ ਕਰਕੇ ਸਾਡੇ ਗਮਾਡਾ ਦੇ ਅੰਦਰ ਆਉਂਦੇ ਕਿਸਾਨਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਠੀਕ ਕਰਾਈ ਸੀ।
ਹੂੰ ਜੀ। ਹੂੰ
ਇਹ ਲੈਂਡ ਪੂਲਿੰਗ ਪਾਲਿਸੀ ਜਦੋਂ 88 89 ਦੇ ਵਿੱਚ ਪਹਿਲੀ ਵਾਰ ਇਹਨਾਂ ਨੇ ਪਲਾਟ ਦਿੱਤੇ ਤਾਂ ਕਿਸਾਨ ਖੁਸ਼ ਸੀ, ਕੋਆਪਰੇਟ ਕੀਤਾ ਗਵਰਨਮੈਂਟ ਦੇ ਨਾਲ।
ਜੀ। ਹੂੰ ਹੂੰ
ਲੇਕਿਨ ਜਦੋਂ ਇਹਨਾਂ ਨੇ ਦੇਖਿਆ ਕਿ ਇਹਦੇ ਨਾਲ ਕਿਸਾਨ ਖੁਸ਼ ਨੇ, ਤਾਂ ਇਹਨਾਂ ਨੇ ਉਹਨਾਂ ਨੂੰ ਨਪੀੜਨ ਵਾਸਤੇ ਨਵਾਂ ਨਵਾਂ ਢੋਂਗ ਰਚਿਆ।
ਹੂੰ
ਪਹਿਲਾਂ ਇਹਨਾਂ ਨੇ ਪ੍ਰੈਫਰੈਂਸ਼ੀਅਲ ਪਲਾਟ ਦਾ ਨਾਂ ਦੇ ਕੇ ਜਿਹੜੇ ਕਾਰਨਰ ਦੇ ਪਲਾਟ ਸੀਗੇ ਜਾਂ ਫੇਸਿੰਗ ਪਾਰਕ ਸੀ, ਉਹਨਾਂ ਤੇ 10% ਜ਼ਿਆਦਾ ਮੰਗਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ
ਲੇਕਿਨ ਉਹਦੇ ਵਿੱਚ ਕਿਸਾਨੀ ਸੰਘਰਸ਼ ਅੱਗੇ ਇਹ ਬੁਰੀ ਤਰ੍ਹਾਂ ਫੇਲ ਹੋਏ ਤੇ ਸਰਕਾਰ ਨੂੰ ਪਿੱਛੇ ਹਟਣਾ ਪਿਆ।
ਜੀ।
ਉੱਦਾਂ ਇਹ ਕਹਿੰਦੇ ਆ ਕਿ ਅਸੀਂ ਜੀ ਜਿਸ ਸੈਕਟਰ ਦੇ ਵਿੱਚ ਤੁਹਾਡੀ ਜ਼ਮੀਨ ਆਉਣੀ ਹੈ, ਉਸੇ ਸੈਕਟਰ 'ਚ ਤੁਹਾਨੂੰ ਪਲਾਟ ਦਊਂਗੇ।
ਹੂੰ ਜੀ।
ਲੇਕਿਨ 88 ਵਾਲਿਆਂ ਨੂੰ ਪਲਾਟ ਇਹ 94 95 ਦੇ ਵਿੱਚ ਸ਼ੋਰੂਮ ਕਮ ਫਲੈਟ ਦੇ ਰਹੇ ਹੈ, ਔਰ ਉਹਦੇ ਵਿੱਚ ਵੀ ਹੀਰੋ ਵਾਲੇ ਉਹਨਾਂ ਨੇ ਫਲੈਟ ਬਣਾਤੇ, ਲੇਕਿਨ ਕਿਸਾਨਾਂ ਦੇ ਉੱਥੇ ਵੀ ਜਿਹੜੇ ਹੈਗੀ ਲੈਂਡ ਪੂਲਿੰਗ ਪੂਰੀ ਨਹੀਂ ਹੋਈ ਸੀ।
ਹੂੰ
ਗੱਲ ਕੀ ਹੈ ਕਿ ਜਿਹੜੀਆਂ ਕਿਸਾਨ ਦੇ ਹੱਕੇ ਜਾਂਦੀਆਂ ਗੱਲਾਂ ਸੀਗੀਆਂ, ਉਹ ਇਹਨਾਂ ਨੇ ਨਿਚੋੜ ਕੇ ਸਾਰੀਆਂ ਹੀ ਆਪਣੇ ਪੱਖ 'ਚ ਕਰ ਲੀਆਂ।
ਹੂੰ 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 ਹੂੰ
ਜਿਵੇਂ ਇਹਨਾਂ ਨੇ ਵਪਾਰਕ ਥਾਂ 3 ਕਨਾਲ ਤੱਕ ਘੱਟ ਕਰਤੀ, 2 ਕਨਾਲ ਦੋ ਹਿੱਸਿਆਂ 'ਚ ਪਲਾਟ ਲੈਣ ਦੀ ਪ੍ਰੋਵੀਜ਼ਨ ਛੱਡ ਕੇ ਇੱਕ 'ਚ ਕਰਤੀ।
ਜੀ। ਹੂੰ
ਜਿਹੜੀਆਂ ਮੇਨ ਰੋਡਾਂ ਗੀਆਂ, ਉਹ ਸਾਰੀਆਂ ਬਿਲਡਰਾਂ ਵਾਸਤੇ ਤੇ ਮਾਲਾਂ ਵਾਸਤੇ ਸਿਲੈਕਟ ਕਰ ਲੀਆਂ, ਤੇ ਜਿਹੜਾ ਆਪਾਂ ਕਹਿ ਦਈਏ ਕਿ ਬਚਿਆ ਖੁਚਿਆ ਪਲਾਟ ਏਰੀਆ ਗਾ, ਉਹ ਕਿਸਾਨਾਂ ਵਾਸਤੇ ਦੇਣ ਨੂੰ ਫਿਰਦੇ ਆ।
ਹੂੰ
ਅਗਰ ਮੈਂ ਥੋੜੇ ਲਫ਼ਜ਼ਾਂ ਦੇ ਵਿੱਚ ਕਹਾਂ ਤਾਂ
ਅੱਛਾ, ਇੱਕ ਗੱਲ ਬੈਦਵਾਨ ਸਾਹਿਬ, ਸਰਕਾਰ ਲਗਾਤਾਰ ਇਹ ਗੱਲ ਕਹਿ ਰਹੀ ਹੈ ਬੈਦਵਾਨ ਸਾਹਿਬ ਕਿ ਜੇ ਨਛੱਤਰ ਸਿੰਘ ਬੈਦਵਾਨ ਨੇ ਆਪਣੀ ਜ਼ਮੀਨ ਨਹੀਂ ਦੇਣੀ, ਨਾ ਦੇਵੇ, ਅਸੀਂ ਕਿਹੜਾ ਜ਼ਬਰਦਸਤੀ ਕਰ ਰਹੇ ਹਾਂ, ਪਰ ਤੁਸੀਂ ਉਹਨਾਂ ਕਿਸਾਨਾਂ ਨੂੰ ਨਾ ਰੋਕੋ ਜਿਹੜੀ ਆਪਣੀ ਜ਼ਮੀਨ ਦੇਣਾ ਚਾਹੁੰਦੇ ਨੇ। ਕਿਸਾਨ ਜਥੇਬੰਦੀਆਂ ਉਹਨਾਂ ਕਿਸਾਨਾਂ ਤੇ ਵੀ ਪ੍ਰੈਸ਼ਰ ਪਾ ਰਹੀਆਂ ਨੇ ਜੋ ਆਪਣੀ ਜ਼ਮੀਨ Land Pooling Scheme ਦੇ ਤਹਿਤ ਦੇਣਾ ਚਾਹੁੰਦੀਆਂ ਨੇ।
ਜਿਸ ਦਿਨ ਤੋਂ ਨੋਟੀਫਿਕੇਸ਼ਨ ਹੋ ਗਈ ਜੀ, ਨਾ ਕਿਸਾਨ ਜ਼ਮੀਨ ਨੂੰ ਵੇਚ ਸਕਦਾ, ਨਾ ਉਹਦੇ ਵਿੱਚ ਲੋਨ ਲੈ ਸਕਦਾ, ਨਾ ਕੁਝ ਹੋਰ ਕਰ ਸਕਦਾ।
ਹੂੰ
ਸੰਨ 2004 ਦੀ ਨੋਟੀਫਿਕੇਸ਼ਨ ਹੋਈ ਸੀ 88, 89 ਤੇ 90 ਦੀ।
ਜੀ।
ਜਿਹੜੀ ਐਗਰੀਕਲਚਰ ਲੈਂਡ ਪਲਾਨ ਸੀ, ਉਹ ਇਹਨਾਂ ਨੇ ਅਕਵਾਇਰ ਕਰਕੇ ਪਲਾਟ ਕੱਟ ਕੇ ਪੈਸੇ ਵੱਟ ਲਏ, ਤੇ ਜਿਹੜੀ 90 ਦੇ ਵਿੱਚ ਵਿੱਚੇ ਉਹਦੇ ਲਖਨੌਰ ਪਿੰਡ ਆ ਜਾਂਦਾ ਸੀ, ਵਿੱਚ BSF ਆ ਜਾਂਦਾ ਸੀ, ਜਿੱਥੇ ਖਰਚਾ ਹੋਣਾ ਸੀ ਲੇਕਿਨ ਇਹਨਾਂ ਨੂੰ ਮੁਨਾਫਾ ਘੱਟ ਲੱਗਦਾ ਸੀ।
ਹੂੰ ਜੀ। ਹੂੰ
ਉਹ 20 ਸਾਲ ਹੋ ਗਏ, ਅੱਜ ਵੀ ਡਿਵੈਲਪ ਨਹੀਂ ਹੋਈ।
ਤੇ ਅਸੀਂ ਉਹਨੂੰ ਬਾਰੋ ਬਾਰੀ ਇੱਥੋਂ ਤੱਕ ਕਿ ਇਹਨਾਂ ਨੇ ਨਖਨੌਰ ਪਿੰਡ ਦੇ ਵਿੱਚ ਨੋਟਿਸ ਕੱਢਤੇ ਕਿ ਜਿਹੜੇ ਫਿਰਮੀ ਤੋਂ ਬਾਹਰ ਪਲਾਟ ਨੇ, ਉਹ ਤੁਸੀਂ ਆਪਣਾ ਮਕਾਨ ਹੈ ਉਹ ਢਾਹੋ ਤਾਂ ਕਿ ਗੌਰਮੈਂਟ ਇਹਨਾਂ ਨੂੰ ਵੀ ਅਕਵਾਇਰ ਕਰਕੇ ਅੱਗੇ ਵੇਚ ਸਕੇ। ਇਸ ਸੰਬੰਧੀ ਕੋਰਟ ਦੇ ਵਿੱਚ ਜਾਣਾ ਪਿਆ ਕਿ ਸਟੇ ਲਿਆਂਦੀ ਕਿ ਜਿਹੜੀ ਤੁਸੀਂ LOIਆਂ 2015 ਦੇ ਵਿੱਚ ਸਾਨੂੰ ਦਿੱਤੀਆਂ, 10 ਸਾਲ ਦੇ ਵਿੱਚ ਸਾਨੂੰ ਇਹ ਦੱਸ ਦਿਓ ਵੀ ਉਹ ਪਲਾਟ ਦਾ ਨੰਬਰ ਕੀ ਹੈ ਔਰ ਸਾਡਾ ਪਲਾਟ ਕਿੱਥੇ ਹੈ, ਅਸੀਂ ਉਹ ਪਲਾਟ ਛੱਤ ਲਈਏ ਤੇ ਜਿਹੜਾ ਫਿਰਮੀ ਤੋਂ ਬਾਹਰ ਸਾਡੀ ਜ਼ਮੀਨ ਹੈ, ਸਾਡੇ ਮਕਾਨ ਬਣੇ ਹੋਏ ਹੈ, ਅਸੀਂ ਤੁਹਾਨੂੰ ਸੰਭਾਲ ਦਈਏ ਗਮਾਡਾ ਨੂੰ।
ਜੀ।
ਇਹ ਗਮਾਡਾ ਦੀ ਮਰਜ਼ੀ ਹੈ ਕਿ ਜ਼ਮੀਨ ਲੈਣੀ ਹੈ ਜਾਂ ਨਹੀਂ ਲੈਣੀ, ਪਰ ਲੇਕਿਨ 2013 ਦੇ ਐਕਟ ਮੁਤਾਬਕ ਅਗਰ ਕਿਤੇ ਚਾਰੇ ਪਾਸੇ ਸਰਾਊਂਡਿੰਗ ਜ਼ਮੀਨ ਆ ਜਾਂਦੀ ਹੈ, ਡਿਵੈਲਪ ਹੋ ਜਾਂਦੀ ਹੈ, ਜੇ ਕੋਈ ਕਿਸਾਨ ਨਹੀਂ ਜ਼ਮੀਨ ਦਿੰਦਾ ਤਾਂ ਉਹਨੂੰ ਇਹ ਉਹ ਇੱਕ ਲਾਰ ਇਹਨਾਂ ਦਾ ਐਕਟ ਹੈਗਾ, ਉਹਦੇ ਅੰਡਰ ਇਹ ਉਹ ਜ਼ਮੀਨ ਨੂੰ ਅਕਵਾਇਰ ਕਰ ਸਕਦੇ ਆ।
ਜੀ।
ਯਾਨੀ ਗੌਰਮੈਂਟ ਦੀ ਮਰਜ਼ੀ ਹੈ, ਜਿਸ ਜ਼ਮੀਨ ਤੇ ਇਹਨਾਂ ਨੂੰ ਮਲਾਈ ਦਿਖਦੀ ਹੈ ਉਹਨੂੰ ਇਹ ਅਕਵਾਇਰ ਕਰ ਲੈਂਦੇ ਆ, ਜਿਹਤੇ ਇਹਨਾਂ ਨੂੰ ਲੱਗਦਾ ਕਿ ਖਰਚਾ ਜ਼ਿਆਦਾ ਹੋਊਗਾ ਉਹਨੂੰ ਇਹ ਛੱਡ ਦਿੰਦੇ ਆ। ਐਗਰੀਕਲਚਰ ਲੈਂਡ ਅਕਵਾਇਰ ਕਰਕੇ ਅਰਬਨਾਈਜ਼ ਕਰਨ ਦੀ ਬਜਾਏ ਬੈਟਰ ਸੀਗਾ ਇਹ ਪਿੰਡਾਂ ਨੂੰ ਅਰਬਨਾਈਜ਼ ਕਰ ਦਿੰਦੇ, ਉਹਨਾਂ ਦੀਆਂ ਗਲੀਆਂ ਖੁੱਲੀਆਂ ਕਰ ਦਿੰਦੇ, ਉਹਨਾਂ ਦੇ ਜਿਹੜੇ ਛੋਟੇ ਮਕਾਨ ਹੈ ਉਹਨਾਂ ਨੂੰ ਇੱਕ ਸਾਈਡ ਕਰ ਦਿੰਦੇ, ਬੜੇ ਮਕਾਨਾਂ ਨੂੰ ਇੱਕ ਸਾਈਡ ਕਰ ਦਿੰਦੇ, ਉੱਥੇ ਕੋਈ ਤਰਕੀਬ ਬਣਾਉਂਦੇ। ਲੇਕਿਨ ਇਹ ਕੋਈ ਹੱਲ ਨਹੀਂ ਹੈ। ਔਰ ਲਾਸਟ 'ਚ ਮੈਂ ਇਹ ਕਹੂੰਗਾ ਕਿ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਬਣਾਏ ਸੀ ਸਾਡੀ ਫਸਲ ਖਰੀਦਣ ਵਾਸਤੇ ਘੱਟ ਰੇਟ ਤੇ, ਔਰ ਇਹਨਾਂ ਨੇ ਤਾਂ ਸਾਡੀ ਜ਼ਮੀਨ ਹੀ ਖਰੀਦਣੀ ਸ਼ੁਰੂ ਕਰਤੀ, ਉਹ ਵੀ ਬਿਨਾਂ ਪੈਸੇ ਤੋਂ।
ਜੀ। ਜੀ। ਅੱਛਾ, ਇਹ ਦੱਸਿਓ ਕਿ ਬਿਨਾਂ ਪੈਸੇ ਤੋਂ ਤੁਸੀਂ ਕਹਿ ਰਹੇ ਹੋ ਕਿ ਜ਼ਮੀਨ ਖਰੀਦਣੀ ਸ਼ੁਰੂ ਕਰਤੀ, ਇਹ ਵੀ ਬੜੀ ਦਿਲਚਸਪ ਗੱਲ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜ਼ਮੀਨ ਲੈ ਕੇ ਘੱਟੋ ਘੱਟ 3 ਸਾਲ ਤੱਕ ਉਸ ਦਾ ਪੈਸਾ ਨਹੀਂ ਮੁੜਨਾ, ਪਰ ਹਰ ਮਹੀਨੇ ਤੁਹਾਨੂੰ 35,000 ਜਾਂ 40,000 ਰੁਪਏ ਪ੍ਰਤੀ ਕਿੱਲਾ ਜਾਂ ਪ੍ਰਤੀ ਏਕੜ ਤੁਹਾਨੂੰ ਮਿਲੇਗਾ। ਉਹਦੀ ਵੀ ਥੋੜੀ ਜਿਹੀ ਜਾਣਕਾਰੀ ਦਿਓ।
ਇਹ ਜੀ 35 ਨਹੀਂ, ਇਹ ਸਾਲ ਦਾ 30,000 ਰੁਪਏ ਠੇਕਾ ਗਾ, ਬਾਹਰ 80,000 ਰੁਪਏ ਏਕੜ ਦਾ ਮਿਲਦਾ ਗਾ। ਤੇ 3 ਸਾਲ ਵਾਸਤੇ ਇਹਨੂੰ ਆਪਾਂ ਗੁਜ਼ਾਰਾ ਭੱਤਾ ਸਮਝੀਏ, ਨਾ ਕਿ ਉਸ ਤੋਂ ਬਾਅਦ ਰਾਮ ਭਰੋਸੇ ਹੈ ਇਹਨਾਂ ਦੀ ਡਿਵੈਲਪਮੈਂਟ ਹੋ ਜਾਂਦੀ ਹੈ ਜਾਂ ਨਹੀਂ। ਜਿਹੜੇ ਮੈਂ ਦੱਸਿਆ ਕਿ 2015 ਦੇ ਵਿੱਚ ਜਿਹੜੇ ਅੱਜ ਚੀਫ ਸੈਕਟਰੀ ਨੇ ਆਪਣੇ ਗਮਾਡਾ ਦੇ ਚੇਅਰਮੈਨ ਨੇ, ਇਹਨਾਂ ਨੇ ਨਖਨੌਰ ਪਿੰਡ ਤੋਂ ਜਿਨ੍ਹਾਂ ਦੇ ਹਾਈ ਕੋਰਟ 'ਚ ਕੇਸ ਕੀਤੇ ਹੋਏ ਸੀਗੇ, ਸਟੇਆਂ ਮਿਲੀਆਂ ਹੋਈਆਂ ਸੀਗੀਆਂ, ਮੈਂ ਵੀ ਉਹਨਾਂ ਚੋਂ ਇੱਕ ਹੈ, ਉਹਨਾਂ ਨੇ ਕੇਸ ਵਾਪਸ ਲੈ ਕੇ LOIਆਂ ਲੈ ਲੀਆਂ ਤੇ ਅੱਜ ਉਹ 10 ਸਾਲ ਤੋਂ ਬਾਅਦ ਉਹਨਾਂ ਨੂੰ 3 ਸਾਲ ਬਾਅਦ ਉਹਨਾਂ ਦਾ ਠੇਕਾ ਵੀ ਬੰਦ ਹੋ ਗਿਆ, ਗੁਜ਼ਾਰਾ ਭੱਤਾ ਯਾਨੀ ਕਿ ਉਹ ਵੀ ਬੰਦ ਹੋ ਗਿਆ, ਜ਼ਮੀਨ ਵੀ ਡਿਵੈਲਪ ਨਹੀਂ ਹੋਈ, ਨਾ ਸਾਨੂੰ ਪਲਾਟ ਮਿਲਿਆ, ਨਾ ਕਾਗਜ਼ ਹੈ, ਉਹ ਸਾਡੇ ਟਰੰਕਾਂ ਦੇ ਵਿੱਚ ਪਏ ਨੇ।
ਜੀ।
ਤੇ ਇਸ ਕਰਕੇ ਇਹ ਹਰ ਪੈਰ ਤੇ ਧੋਖਾ ਕਰਦੇ ਨੇ। ਜਦੋਂ ਵੀ ਫਿਰ ਦੂਜੀ ਗੱਲ ਇਹ ਕਿਆ ਕਰਦੇ ਨੇ, ਜਿਹੜੀ ਪਾਲਿਸੀ ਦੇ ਤਹਿਤ ਜ਼ਮੀਨ ਲਈ ਹੁੰਦੀ ਹੈ ਅੱਗੇ ਪਾਲਿਸੀ ਬਦਲ ਦਿੰਦੇ ਨੇ।
ਜੀ।
ਉਹ ਪਾਲਿਸੀ ਦੇ ਵਿੱਚ ਇੱਕ ਐਸਾ ਭੰਬਲ ਭੂਸਾ ਪਾ ਦਿੰਦੇ ਆ, ਹਾਈਦਰ ਟੂ ਲਫ਼ਜ਼ ਪਾ ਕੇ, ਉਹ 'ਚ ਇਹੀ ਨਹੀਂ ਪਤਾ ਲੱਗਦਾ ਕਿ ਨਵੇਂ ਜਿਹੜਾ ਪਾਲਿਸੀ ਹੈ ਉਹ ਪੁਰਾਣੀ ਪਾਲਿਸੀ ਲੱਗੂਗੀ ਜ਼ਮੀਨ ਤੇ ਜਾਂ ਨਵੀਂ ਲੱਗੂਗੀ। ਜਿੱਥੇ ਇਹਨਾਂ ਨੂੰ ਲੋੜ ਹੈ ਆਪਣੇ ਚਹੇਤਿਆਂ ਨੂੰ, ਉੱਥੇ ਨਵੀਂ ਪਾਲਿਸੀ ਬਦਲੀ ਹੋਈ ਲਾ ਦਿੰਦੇ ਆ, ਜਿੱਥੇ ਨਹੀਂ ਲੋੜ ਉੱਥੇ ਕਿਸਾਨਾਂ ਨੂੰ ਪੁਰਾਣੀ ਪਾਲਿਸੀ ਨਾਲ ਘਸਾ ਦਿੰਦੇ ਆ।
ਤੁਸੀਂ ਸੁਣ ਕੇ ਹੈਰਾਨ ਰਹੋਗੇ ਕਿ 2008 ਦੇ ਵਿੱਚ ਪਾਲਿਸੀ ਬਦਲੀ ਗਈ, 2000 ਜਿਹੜੀ 1994 ਦੀ ਚੱਲਦੀ ਆ ਰਹੀ ਸੀ, ਉਹਦੇ ਵਿੱਚ ਸਾਨੂੰ ਪਲਾਟ ਦੇ ਤੇ 4-4 ਮਰਲੇ ਦੇ, ਤੇ ਰਾਈਟ ਸਾਡਾ ਨਵੀਂ ਪਾਲਿਸੀ 'ਚ 8 ਮਰਲੇ ਦਾ ਬਣਦਾ ਸੀ। ਤਾਂ ਬਹੁਤ ਐਸੇ ਕੇਸ ਹੈ ਜਿਹੜੇ 4 ਵਾਲਿਆਂ ਨੇ 76 ਤੋਂ 80 ਦੇ ਵਿੱਚ 8 ਮਰਲੇ ਦੇ ਪਲਾਟ ਵਾਸਤੇ ਹਾਈ ਕੋਰਟਾਂ 'ਚ ਕੇਸ ਪਏ ਹੈ।
ਬਿਲਕੁਲ ਠੀਕ। ਚਲੋ ਮੈਨੂੰ ਇੱਕ ਆਖਰੀ ਸਵਾਲ ਬੈਦਵਾਨ ਸਾਹਿਬ, ਫਿਰ ਮੋਟੇ ਤੌਰ ਤੇ ਤੁਹਾਨੂੰ ਲੱਗਦਾ ਕਿ ਕਿਸਾਨ ਇਸੇ ਕਰਕੇ ਵਿਰੋਧ ਕਰ ਰਿਹਾ ਹੈ ਇਸ ਲੈਂਡ ਪੂਲਿੰਗ ਨੀਤੀ ਦਾ, ਕਿਉਂਕਿ ਸਰਕਾਰ ਕਹਿ ਰਹੀ ਕਿ ਵਿਰੋਧੀ ਧਿਰਾਂ ਕਿਸਾਨਾਂ ਨੂੰ ਭਰਮਾ ਰਹੇ ਨੇ, ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਕਿਸਾਨਾਂ ਨੂੰ ਭੜਕਾ ਰਹੀਆਂ ਨੇ, ਜਦਕਿ ਇਹ ਕਿਸਾਨਾਂ ਦੇ ਹੱਕ ਤੇ ਹਿੱਤ ਦੀ ਇਹ ਪਾਲਿਸੀ ਹੈ?
ਹਾਂਜੀ, ਇਹ 1.5 ਸਾਲ ਦੇ ਵਿੱਚ ਐਗਜ਼ਾਮਪਲ ਦੇ ਤੌਰ ਪਰ ਸੈਕਟਰ 90 ਨੂੰ ਇਹ ਡਿਵੈਲਪ ਕਰ ਦੇਣ ਜੀ, Eco City, Aero City, A block A to J ਤੱਕ ਮੋਹਾਲੀ 'ਚ ਪਏ ਆ, ਉਹੀ ਡਿਵੈਲਪ ਕਰਾ ਕੇ ਦੇ ਦੇਣ। ਅਗਰ ਇਹ ਅੱਜ ਤੋਂ ਪੂਰੇ ਜ਼ੋਰ ਸ਼ੋਰ ਨਾਲ ਕੰਮ ਸ਼ੁਰੂ ਕਰਦੇ ਆ ਤਾਂ 1.5 ਸਾਲ ਦੇ ਵਿੱਚ ਇਹ ਡਿਵੈਲਪ ਵੀ ਨਹੀਂ ਕਰ ਸਕਦੇ, ਔਰ ਅੱਗੇ ਸਰਕਾਰ ਦਾ ਕੋਈ ਕਨਫਰਮ ਨਹੀਂ ਹੈ ਕਿ ਸਰਕਾਰ ਬਣੇਗੀ ਇਹਨਾਂ ਦੀ। ਇਹਨਾਂ ਨੇ ਤਾਂ ਵਿਧਾਨ ਸਭਾ ਦੀ ਆਸ 'ਚ ਲਾਰਾ ਲਾਉਣ ਵਾਸਤੇ ਰੱਖ ਲਿਆ ਕਿ ਇਹਨਾਂ ਦੀ ਅੱਧ ਕੁ ਪਚੱਧ ਜ਼ਮੀਨਾਂ ਦੇ ਸਬਜ਼ ਬਾਗ ਦਿਖਾ ਦਿਓ ਤੇ ਅੱਗੇ ਵਾਸਤੇ ਮੁੱਢ ਬੰਨ੍ਹ ਲੋਗੇ, ਜੇ ਅਸੀਂ ਸਰਕਾਰ ਚ ਆਉਂਗੇ ਤਾਂ ਹੀ ਤੁਹਾਡੀ ਜ਼ਮੀਨਾਂ ਡਿਵੈਲਪ ਹੋਣਗੀਆਂ। ਤੇ ਕਿੰਨਾ ਸਰਕਾਰ ਦਾ ਇਹ ਅਨਾਜ ਘਟੇਗਾ, ਕਿੰਨਾ ਟੈਕਸ ਘਟੇਗਾ, ਕਿੰਨੇ ਲੋਕ ਬੇਰੁਜ਼ਗਾਰ ਹੋ ਜਾਣਗੇ, ਉਹਦੇ ਵਿੱਚ ਵੀ ਇਹਨਾਂ ਨੇ ਕੋਈ ਹਿਸਾਬ ਕਿਤਾਬ ਨਹੀਂ ਲੱਗਿਆ, ਕੁਛ ਨਹੀਂ ਲਾ ਰਹੇ।
ਬਿਲਕੁਲ ਠੀਕ।
ਇਹਨਾਂ ਦਾ ਸਿਰਫ ਇੱਕੋ ਮਕਸਦ ਹੈ ਕਿ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਿਹਲੇ ਕਰ ਦਿਓ। ਤੇ ਅੱਜ ਵੀ ਤੁਸੀਂ ਬਾਰ-ਬਾਰ ਕਬਜ਼ੇ ਲੈਣ ਤੋਂ ਬਾਅਦ ਜਿਹੜੀ ਗੋਲਡਨ ਫੋਰੈਸਟ ਦੀ ਜ਼ਮੀਨ ਸੀਗੀ, ਜਿਹੜੀ ਪਲਾਟਾਂ ਵਾਸਤੇ ਉਹਨਾਂ ਨੇ ਕਿਸੇ ਕੰਪਨੀ ਨੇ ਕੀਤੀ ਸੀ, ਅੱਜ ਉੱਥੇ ਵੀ ਕਣਕਾਂ ਹੋ ਰਹੀਆਂ ਨੇ।
ਜੀ,
ਇਹ ਤਾਂ ਸਾਤੋਂ ਖੋਹ ਕੇ ਇਹਨਾਂ ਨੇ ਕਾਰਪੋਰੇਟਾਂ ਨੂੰ ਜ਼ਮੀਨ ਦੇਣੀ ਹੈ, ਹੋਰ ਕੁਛ ਨਹੀਂ ਹੈ, ਬਿਲਡਰਾਂ ਦੇ ਹੱਕ ਪੂਜਣੇ ਨੇ।
ਚਲੋ ਠੀਕ ਹੈ ਬੈਦਵਾਨ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ। ਸੋ ਮੁੱਕਦੀ ਗੱਲ ਇਹ ਹੈ ਕਿ ਇਹ Land Pooling Scheme ਜੇ ਕਿਸਾਨ ਭਾਈਚਾਰੇ ਦੀ ਗੱਲ ਸੁਣੀਏ ਜਾਂ ਕਿਸਾਨ ਆਗੂਆਂ ਦੀ ਗੱਲ ਸੁਣੀਏ ਤਾਂ ਇਹ ਨਾ ਤਾਂ ਕਿਸਾਨ ਦੇ ਹੱਕ ਹਿੱਤ ਦੇ ਵਿੱਚ ਹੈ, ਨਾ ਹੀ ਸੂਬੇ ਦੇ ਹੱਕ ਹਿੱਤ ਦੇ ਵਿੱਚ ਹੈ। ਹੁਣ ਸਰਕਾਰ ਦੇ ਲਈ ਇਹ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਗਿਆ ਕਿ Land Pooling Scheme ਨੂੰ ਸਿਰੇ ਕਿਵੇਂ ਚੜਾਉਣਗੇ, ਕਿਉਂਕਿ ਵਿਰੋਧੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਦਾਅਵਾ ਕਰ ਰਹੀਆਂ ਨੇ ਕਿ 1 ਇੰਚ ਜ਼ਮੀਨ ਵੀ ਅਕਵਾਇਰ ਨਹੀਂ ਹੋਣ ਦਿੱਤੀ ਜਾਏਗੀ ਘੱਟੋ ਘੱਟ ਇਸ ਸਕੀਮ ਦੇ ਤਹਿਤ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।